ਪੰਜ ਸੌ ਦੋ, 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 ਪੰਜ ਸੌ ਦੋ। ਲੈ ਜਾਓ ਬੁਲਬੁਲ ਦੇ ਬੱਚਿਆਂ ਵਰਗੇ ਪੰਜ ਸੌ ਦੇ ਦੋ, ਪੰਜ ਸੌ ਦੇ ਦੋ, ਪੰਜ ਸੌ ਸੂਟ ਫੈਕਟਰੀਆਂ ਨਾਲੋਂ ਸਸਤੇ, ਮਿੱਲਾਂ ਨਾਲੋਂ ਸਸਤੇ, ਹੋਲਸੇਲਰਾਂ ਨਾਲੋਂ ਵੀ ਸਸਤੇ। ਮਾਤੂ ਸ਼੍ਰੀ ਦਸਤਾਰ ਕਾਦੀਆਂ ਨੇ ਕਰਤੇ ਪੰਜ ਸੌ ਦੇ ਦੋ ਸੂਟ, ਪੰਜ ਸੌ ਦੇ ਦੋ ਸੂਟ।
ਚੱਕੋ ਢਾਈ ਸੌ ਰੁਪਏ ਦਾ ਪੂਰਾ ਪੰਜ ਮੀਟਰ ਸੂਟ, ਨਾਲ ਸਵਾ ਦੋ ਮੀਟਰ ਦੁਪੱਟਾ ਪਿਓਰ ਦਾ। ਆ ਚੱਕੋ, ਲੱਗ ਗਿਆ ਮੇਲਾ, ਹਜ਼ਾਰ ਦੇ ਚਾਰ ਆ ਭਾਜੀ।
ਕਾਰੀਗਰੀ ਦੇਖ ਲਓ ਗਲੇ ਦੇ ਕਿੰਨੀ ਆ, ਸਾਰਾ ਫਰੰਟ ਕਿੰਨਾ ਸੋਹਣਾ, ਕਲਰ ਕਿੰਨੇ ਸੋਹਣੇ ਆ। ਪੱਚੀ ਸੌ ਰੁਪਈਆ ਕੋਈ ਮੰਗਦਾ, ਬਾਈ ਸੌ ਰੁਪਈਆ, ਸਾਡੇ ਕੋਲ ਆ ਜਾਓ ਸਿਰਫ ਇੱਕ ਹਜ਼ਾਰ ਰੁਪਏ ਦੇ ਵਿੱਚ ਹੈਵੀ ਦੁਪੱਟਿਆਂ ਦੇ ਨਾਲ ਸੂਟ ਲੈ ਜਾਓ ਸਿਰਫ ਇੱਕ ਹਜ਼ਾਰ ਰੁਪਏ ਦੇ ਵਿੱਚ। ਹਜ਼ਾਰ ਦਾ ਨਹੀਂ, ਬਾਰਾਂ ਸੌ ਦਾ ਨਹੀਂ, ਪੰਦਰਾਂ ਸੌ ਦਾ ਨਹੀਂ, ਸਿਰਫ ਸਾਢੇ ਅੱਠ ਸੌ ਰੁਪਏ ਦੇ ਵਿੱਚ ਲੈ ਜਾਓ ਜੀ, ਸਾਢੇ ਅੱਠ ਸੌ ਰੁਪਏ 'ਚ ਸੂਟ ਲੈ ਜਾਓ।
ਕੋ ਆਲ ਓਵਰ ਸੂਟ ਆ ਗਿਆ ਜੀ, ਨਾਲ ਪੰਜ ਮੀਟਰ, ਬਹੁਤ ਸ਼ਾਨਦਾਰ ਰੰਗ, ਸ਼ਾਨਦਾਰ ਡਿਜ਼ਾਈਨਿੰਗ, ਪਿਓਰ ਦੁਪੱਟੇ ਨਾਲ। ਬਾਜ਼ਾਰ ਦੇ ਵਿੱਚ ਤਿੰਨ ਹਜ਼ਾਰ ਤੋਂ ਘੱਟ ਨਹੀਂ, ਇਹ ਵੀ ਬਾਰਾਂ ਸੌ ਪਚੱਤਰ ਦਾ। ਚੱਕੋ
ਪੰਜਾਹ ਪੰਜਾਹ ਹਜ਼ਾਰ ਰੁਪਈਆ ਚੱਕ ਕੇ ਲੋਕੀ ਵੱਡੇ ਸ਼ੋਰੂਮਾਂ ਤੇ ਜਾਂਦੇ ਆ, ਪਰ ਇੱਥੇ ਪੰਜਾਹ ਹਜ਼ਾਰ ਦਾ ਕੱਪੜਾ ਵੀਹ ਹਜ਼ਾਰ 'ਚ ਦੇ ਦਿੰਦੇ ਆ।
ਕਰੋ ਜੀ, ਅਸੀਂ ਰੇਟ ਉੱਤੇ ਲਿਖ ਕੇ ਲਾਇਆ, ਕਿਸੇ ਨੂੰ ਬੇਵਕੂਫ ਨਹੀਂ ਬਣਾਉਂਦੇ ਵੀਡੀਓ। ਦੁਪੱਟਾ ਫੋਰ ਸਾਈਡ ਵਰਕ ਕੀਤਾ, ਪੱਚੀ ਸੌ, ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਤੱਕ ਦੀਆਂ ਰੇਂਜਾਂ ਸਾਡੇ ਕੋਲੇ।
ਤੀਹ ਪੈਂਤੀ ਸੌ, ਚਾਰ ਚਾਰ ਹਜ਼ਾਰ ਦੇ ਬਾਜ਼ਾਰ 'ਚ ਮਿਲਦੇ ਆ ਬ੍ਰਾਂਡਡ ਕੱਪੜਾ ਇਹ। ਇੱਥੇ ਤੁਹਾਨੂੰ ਅਸੀਂ ਚਾਰ ਹਜ਼ਾਰ ਵਾਲਾ ਪੀਸ ਦਵਾਂਗੇ ਸਿਰਫ ਬਾਰਾਂ ਸੌ ਪਝੱਤਰ ਦੇ ਵਿੱਚ। ਮਹਾਰਾਣੀ ਸਟਾਈਲ ਚੀਜ਼ਾਂ ਅਸੀਂ ਦੇ ਰਹੇ ਹਾਂ, ਕੋਈ ਬਾਰਾਂ ਸੌ, ਕੋਈ ਹਜ਼ਾਰ, ਕੋਈ ਪੰਦਰਾਂ ਸੌ, ਕੋਈ ਸਤਾਰਾਂ ਸੌ।
ਜੀ। ਬਾਰਾਂ ਪਚੱਤਰ ਦਾ ਕੱਲੀ ਸਟਿਚਿੰਗ ਹੀ ਲੈ ਲੈਂਦੇ ਆ, ਫਿਰ ਲਾਈਨਿੰਗ ਲਾਉਂਦੇ ਆ, ਮਟੀਰੀਅਲ ਲਾਉਂਦੇ ਆ, ਪਰ ਮਾਤੂ ਸ਼੍ਰੀ ਦਸਤਾਰ ਕਾਦੀਆਂ 'ਚ ਬਾਰਾਂ ਪਚੱਤਰ ਦਾ ਸਟਿਚ ਕੀਤਾ ਸੂਟ ਮਿਲ ਜਾਂਦਾ।
ਅਨਾਰਕਲੀ ਸੂਟ ਤੁਸੀਂ ਲੈਣੇ ਆ, ਲਹਿੰਗੇ ਲੈਣੇ ਆ, ਵਨ ਪੀਸ ਡਰੈਸ ਲੈਣੀ ਆ, ਸ਼ਰਾਰੇ ਸੂਟ ਲੈਣੇ ਆ, ਇਹਨਾਂ ਵਿੱਚ ਰੰਗ ਬਹੁਤ, ਇਹਨਾਂ ਵਿੱਚ ਡਿਜ਼ਾਈਨ ਬਹੁਤ। ਕੋਈ ਪੰਦਰਾਂ ਹਜ਼ਾਰ ਨਹੀਂ, ਕੋਈ ਅਠਾਰਾਂ ਹਜ਼ਾਰ ਨਹੀਂ, ਰੇਟ ਚੈੱਕ ਕਰ ਲਓ। ਇੱਥੇ ਪੰਦਰਾਂ ਪੰਦਰਾਂ ਹਜ਼ਾਰ ਵਾਲੇ ਪੀਸ ਵੀ ਅਸੀਂ ਸੰਤਾਲੀ ਸੌ ਪੰਜਾਹ 'ਚ ਦੇ ਰਹੇ ਹਾਂ। ਪੰਜ ਸੌ ਦੋ, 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 ਪੰਜ ਸੌ ਦੋ। ਲੈ ਜਾਓ ਬੁਲਬੁਲ ਦੇ ਬੱਚਿਆਂ ਵਰਗੇ ਪੰਜ ਸੌ ਦੇ ਦੋ, ਪੰਜ ਸੌ ਦੇ ਦੋ, ਪੰਜ ਸੌ ਸੂਟ ਫੈਕਟਰੀਆਂ ਨਾਲੋਂ ਸਸਤੇ, ਮਿੱਲਾਂ ਨਾਲੋਂ ਸਸਤੇ, ਹੋਲਸੇਲਰਾਂ ਨਾਲੋਂ ਵੀ ਸਸਤੇ। ਮਾਤੂ ਸ਼੍ਰੀ ਦਸਤਾਰ ਕਾਦੀਆਂ ਨੇ ਕਰਤੇ ਪੰਜ ਸੌ ਦੇ ਦੋ ਸੂਟ, ਪੰਜ ਸੌ ਦੇ ਦੋ ਸੂਟ। ਭਾਈ ਸਾਹਿਬ ਵੀਡੀਓ ਵਾਇਰਲ ਹੋ ਜਾਣੀ ਆ, ਲੋਕਾਂ ਨੇ ਲੰਮੀਆਂ ਲੰਮੀਆਂ ਲਾਈਨਾਂ ਲਾ ਲੈਣੀਆਂ। ਸੱਚੀ ਦੱਸ ਦਿਓ, ਵਾਕਈ ਦੇ ਰਹੇ ਹੋ ਪੰਜ ਸੌ ਦੇ ਦੋ, ਪੰਜ ਸੌ ਦੇ ਦੋ?
ਬਿਲਕੁਲ ਭਾਜੀ, ਵਾਕਈ ਦੇ ਰਹੇ ਆ। ਲਾਈਨਾਂ ਲੰਬੀਆਂ ਲੱਗਣੀਆਂ ਕੀ, ਪਹਿਲਾਂ ਹੀ ਲੱਗੀਆਂ ਵੀਆਂ। ਆ ਚੱਕੋ ਢਾਈ ਸੌ ਰੁਪਏ ਦਾ ਪੂਰਾ ਪੰਜ ਮੀਟਰ ਸੂਟ, ਨਾਲ ਸਵਾ ਦੋ ਮੀਟਰ ਦੁਪੱਟਾ ਪਿਓਰ ਦਾ। ਆ ਚੱਕੋ, ਲੱਗ ਗਿਆ ਮੇਲਾ, ਹਜ਼ਾਰ ਦੇ ਚਾਰ ਆ ਭਾਜੀ, ਇਹ ਹਜ਼ਾਰ ਦਾ ਇੱਕ ਨਹੀਂ।
ਲਓ ਜੀ, ਬਾਜ਼ਾਰ 'ਚ ਪੈ ਗਿਆ ਰੌਲਾ, ਪੰਜ ਸੌ ਦੇ ਦੋ, ਪੰਜ ਸੌ ਦੇ ਦੋ, ਪੰਜ ਸੌ ਦੇ ਦੋ, ਪੰਜ ਸੌ ਦੇ ਦੋ। ਬਾਈ ਜੀ ਦੁਪੱਟਾ ਨਾਲ ਦੇ ਰਹੇ ਹੋ, ਕੱਟ ਪੂਰੀ?
ਬਿਲਕੁਲ ਭਾਜੀ, ਕੱਟ ਪੂਰੀ, ਪੂਰਾ ਪੰਜ ਮੀਟਰ ਸੂਟ ਦੇ ਰਹੇ ਆ ਆਲ ਓਵਰ।
ਕੋਈ ਮੈਚਿੰਗ ਨਹੀਂ ਦੇ ਰਹੇ, ਕੋਈ ਘੱਟ ਘੱਟ ਨਹੀਂ। ਆਹ ਚੱਕੋ ਗਲੇਸ ਕਾਟਨ ਦਾ ਸੂਟ,
ਬਾਜ਼ਾਰ ਦਾ ਰੇਟ ਪੰਜ ਸੌ ਇੱਕ ਦਾ, ਇੱਥੇ ਦਵਾਂਗੇ ਪੰਜ ਸੌ ਦੇ ਦੋ। ਬਾਈ ਜੀ ਅਗਲੀ ਵੈਰਾਈਟੀ ਦਿਖਾਓ।
ਆਹ ਚੱਕੋ ਜੀ ਗਲੇਸ ਕਾਟਨ ਦਾ। ਇਹ ਤੁਹਾਨੂੰ ਪਤਾ ਕਿੰਨੇ ਦਾ ਬਾਜ਼ਾਰ 'ਚ? ਕੋਈ ਅੱਠ ਸੌ ਦਾ ਵੇਚਦਾ, ਕੋਈ ਵੇਚਦਾ ਹਜ਼ਾਰ ਦਾ, ਇਹ ਵੀ ਹਜ਼ਾਰ ਦੇ ਚਾਰ।
ਦੇਖੋ ਜੀ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਆ ਜਾਓ ਛੇਤੀ। ਜੋ ਵੈਰਾਈਟੀਆਂ ਦੇ ਰਹੇ ਆ ਮੁੜ ਕੇ ਕਿਤੋਂ ਨਹੀਂ ਮਿਲਣੀਆਂ। ਬਾਈ ਜੀ ਅੱਗੇ ਵੈਰਾਈਟੀ ਦਿਖਾਓ ਕਿਹੜੀ ਆ।
ਲੋ ਭਾਜੀ, ਆ ਗਿਆ ਕਾਟਨ ਦਾ ਸੂਟ। ਆ ਮੇਰੀਆਂ ਭੈਣਾਂ ਮੰਗਦੀਆਂ ਗਰਮੀ ਦੇ ਵਿੱਚ ਕਾਟਨ ਦਾ ਸੂਟ ਆਲ ਓਵਰ ਤੇ ਨਾਲ ਮੈਚਿੰਗ। ਆ ਚੱਕੋ ਸੂਟ, ਆ ਚੱਕੋ ਨਾਲ ਸੂਤੀ ਦੁਪੱਟਾ। ਬਾਜ਼ਾਰ ਦੇ ਵਿੱਚ ਹਜ਼ਾਰ ਦਾ ਇੱਕ, ਇੱਥੇ ਮਿਲਣੇ ਹਜ਼ਾਰ ਦੇ ਦੋ।
ਸੋ ਲਓ ਜੀ, ਆਹ ਤਾਂ ਤੁਸੀਂ ਦੇਖੋ ਜਿਹੜੀਆਂ ਨਾ ਪੜ੍ਹੀਆਂ ਲਿਖੀਆਂ ਕੁੜੀਆਂ, ਉਹਨਾਂ ਦੇ ਲਈ ਚੀਜ਼ਾਂ ਦੇ ਰਹੇ ਆ। ਪੰਜ ਸੌ ਰੁਪਏ ਦਾ ਇੱਕ, ਬਾਜ਼ਾਰ 'ਚ ਪੰਦਰਾਂ ਸੌ ਦਾ, ਇੱਥੇ ਤੁਹਾਨੂੰ ਦਵਾਂਗੇ ਪੰਜ ਸੌ ਦਾ ਇੱਕ। ਰੇਟ ਕੱਲੇ ਕੱਲੇ ਤੇ ਲਿਖ ਕੇ ਲਾਤਾ, ਰੰਗ ਬਹੁਤ ਆ, ਡਿਜ਼ਾਈਨ ਬਹੁਤ ਆ, ਤੁਹਾਨੂੰ ਅਸੀਂ ਫਾਇਦੇ ਕਰ ਰਹੇ ਆ। ਛੇਤੀ ਪਹੁੰਚੋ ਮਾਤੂ ਸ਼੍ਰੀ ਦਸਤਾਰ ਕਾਦੀਆਂ।
ਪੰਜ ਪੰਜ ਸੌ ਦਾ ਭਾਜੀ ਮੇਲਾ ਲੱਗ ਗਿਆ, ਮੇਲਾ।
ਆਹ ਦੇਖੋ ਜੀ, ਇਦੂ ਉੱਪਰਲੀਆਂ ਵੈਰਾਈਟੀਆਂ ਵੀ ਦੇਖ ਲਓ, ਕਹਿੰਦੇ ਕਾਰੀਗਰੀ ਦੇਖ ਲਓ ਗਲੇ ਦੇ ਕਿੰਨੀ ਆ, ਸਾਰਾ ਫਰੰਟ ਕਿੰਨਾ ਸੋਹਣਾ, ਕਲਰ ਕਿੰਨੇ ਸੋਹਣੇ ਆ। ਪੱਚੀ ਸੌ ਰੁਪਈਆ, ਕੋਈ ਮੰਗਦਾ ਬਾਈ ਸੌ ਰੁਪਈਆ, ਸਾਡੇ ਕੋਲ ਆ ਜਾਓ ਸਿਰਫ ਇੱਕ ਹਜ਼ਾਰ ਰੁਪਏ ਦੇ ਵਿੱਚ ਹੈਵੀ ਦੁਪੱਟਿਆਂ ਦੇ ਨਾਲ ਸੂਟ ਲੈ ਜਾਓ ਸਿਰਫ ਇੱਕ ਹਜ਼ਾਰ ਰੁਪਏ ਦੇ ਵਿੱਚ।
ਦੇਖੋ ਜੀ,
ਇਹਦੇ ਵਿੱਚ ਡਿਜ਼ਾਈਨ ਤੁਸੀਂ ਚੈੱਕ ਕਰ ਲਓ, ਬਹੁਤ ਸਾਰੇ ਡਿਜ਼ਾਈਨ ਮਿਲ ਜਾਣੇ ਆ। ਆਹ ਦੁਪੱਟੇ ਤੇ ਕੀਤਾ ਕੰਮ ਚੈੱਕ ਕਰ ਲਓ, ਗਰਮੀਆਂ ਦੇ ਵਿੱਚ ਤੋਹਫੇ ਦੇ ਤੇ ਆ। ਇਹ ਸੂਟ ਹਜ਼ਾਰ ਦਾ ਨਹੀਂ, ਬਾਰਾਂ ਸੌ ਦਾ ਨਹੀਂ, ਪੰਦਰਾਂ ਸੌ ਦਾ ਨਹੀਂ, ਸਿਰਫ ਸਾਢੇ ਅੱਠ ਸੌ ਰੁਪਏ ਦੇ ਵਿੱਚ ਲੈ ਜਾਓ ਜੀ। ਸਾਢੇ ਅੱਠ ਸੌ ਰੁਪਏ 'ਚ ਸੂਟ ਲੈ ਜਾਓ ਇਹ।
ਚੱਕੋ ਜੀ, ਆ ਚੱਕੋ ਆਲ ਓਵਰ ਸੂਟ ਆ ਗਿਆ ਜੀ ਨਾਲ ਪੰਜ ਮੀਟਰ, ਬਹੁਤ ਸ਼ਾਨਦਾਰ ਰੰਗ, ਸ਼ਾਨਦਾਰ ਡਿਜ਼ਾਈਨਿੰਗ, ਪਿਓਰ ਦੁਪੱਟੇ ਨਾਲ। ਬਾਜ਼ਾਰ ਦੇ ਵਿੱਚ ਤਿੰਨ ਹਜ਼ਾਰ ਤੋਂ ਘੱਟ ਨਹੀਂ, ਇਹ ਵੀ ਬਾਰਾਂ ਸੌ ਪਚੱਤਰ ਦਾ। ਚੱਕੋ ਜੀ ਵੈਰਾਈਟੀਆਂ।
ਦੇਖੋ ਜੀ, ਰੰਗ ਸਾਡੇ ਕੋਲ ਬਹੁਤ, ਡਿਜ਼ਾਈਨ ਸਾਡੇ ਕੋਲ ਬਹੁਤ, ਰੇਟ ਬਾਜ਼ਾਰ ਨਾਲੋਂ ਘੱਟ ਆ। ਕਹਿੰਦੇ ਪੰਜਾਹ ਪੰਜਾਹ ਹਜ਼ਾਰ ਰੁਪਈਆ ਚੱਕ ਕੇ ਲੋਕੀ ਵੱਡੇ ਸ਼ੋਰੂਮਾਂ ਤੇ ਜਾਂਦੇ ਆ, ਪਰ ਇੱਥੇ ਪੰਜਾਹ ਹਜ਼ਾਰ ਦਾ ਕੱਪੜਾ ਵੀਹ ਹਜ਼ਾਰ 'ਚ ਦੇ ਦਿੰਦੇ ਆ, ਕਿਉਂਕਿ ਸਾਡੇ ਰੇਟ ਘੱਟ ਆ। ਪੰਦਰਾਂ ਸੌ ਵਾਲਾ ਅਸੀਂ ਪੰਜ ਸੌ ਦੇ ਦੇਣਾ, ਹਜ਼ਾਰ ਵਾਲਾ ਅਸੀਂ ਚਾਰ ਸੌ ਦੇ ਦੇਣਾ, ਜਿਹੜਾ ਹੈਗਾ ਪੰਜ ਸੌ ਦਾ ਉਹ ਅਸੀਂ ਢਾਈ ਸੌ ਦੇ ਵਿੱਚ ਦੇ ਦੇਣਾ।
ਆ ਚੱਕੋ ਜੀ, ਡਿਜੀਟਲ ਸ਼ਾਨਦਾਰ ਸੂਟ ਆ ਗਿਆ ਜੀ। ਚੈੱਕ ਕਰੋ ਜੀ, ਤੁਸੀਂ ਕਿਤੇ ਜੌਬ ਕਰਦੇ ਹੋ ਬੈਂਕ ਦੇ ਵਿੱਚ, ਜਾਂ ਤੁਸੀਂ ਟੀਚਰ ਹੋ, ਜਾਂ ਆਈਲੈਟਸ ਕਰ ਰਹੇ ਹੋ, ਜਾਂ ਆਈਲੈਟਸ ਕਰਾ ਰਹੇ ਹੋ, ਆ ਚੱਕੋ ਤੁਹਾਡੇ ਲਈ ਆ ਗਏ ਗਰਮੀਆਂ ਦੇ ਬਿਹਤਰੀਨ ਤੋਹਫੇ।
ਆਹ ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਕੰਮ। ਮੈਂ ਕਹਿੰਦਾ ਕੁੜੀਆਂ ਜਿਹੜੀਆਂ ਕਹਿੰਦੀਆਂ ਅਸੀਂ ਚੰਡੀਗੜ੍ਹ ਸਟਾਈਲ ਲੈਣਾ, ਮੋਹਾਲੀ ਸਟਾਈਲ ਲੈਣਾ, ਦਿੱਲੀ ਸਟਾਈਲ ਲੈਣਾ, ਸਾਰੀਆਂ ਚੀਜ਼ਾਂ ਇੱਕੋ ਹੀ ਛੱਤ ਹੇਠਾਂ। ਢਾਈ ਸੌ ਦਾ ਸੂਟ ਸਾਡੇ ਕੋਲ ਸ਼ੁਰੂ ਆ, ਪੰਜ ਹਜ਼ਾਰ, ਸੱਤ ਹਜ਼ਾਰ, ਦਸ ਹਜ਼ਾਰ, ਵੀਹ ਵੀਹ ਹਜ਼ਾਰ ਤੱਕ ਦੇ ਸੂਟ ਵੀ ਦੇ ਦਾਂਗੇ।
ਢਾਈ ਸੌ ਰੁਪਏ ਦਾ ਆਲ ਓਵਰ ਸੂਟ ਸ਼ੁਰੂ ਕੀਤਾ, ਢਾਈ ਸੌ, ਤਿੰਨ ਸੌ, ਸਾਢੇ ਤਿੰਨ ਸੌ, ਪੰਜ ਸੌ, ਛੇ ਸੌ, ਹਜ਼ਾਰ, ਬਾਰਾਂ ਸੌ, ਸਾਰੀ ਵੈਰਾਈਟੀ ਆ। ਆ ਚੱਕੋ ਜੀ ਬਲੈਕ ਦੇ ਵਿੱਚ, ਬਲੈਕ ਦੇ ਵਿੱਚ ਦੇਖੋ ਪਿਓਰ ਕਾਟਨ ਦਾ ਸੂਟ ਹੈ ਤੇ ਨਾਲ ਡਿਜੀਟਲ ਦੁਪੱਟਾ। ਵੈਰਾਈਟੀਆਂ ਦੀ ਕੋਈ ਕਮੀ ਨਹੀਂ ਹੈ। ਦਿੱਲੀ, ਬੰਬੇ ਸਭ ਤੋਂ ਬੈਸਟ ਬੁਟੀਕਾਂ ਦੇ ਮਾਲ ਆ। ਆ ਵੀ ਚੈੱਕ ਕਰੋ, ਜਾਮ ਕਾਟਨ ਦਾ ਸੂਟ ਆ, ਆਲ ਓਵਰ ਪੰਜ ਮੀਟਰ, ਨਾਲ ਦੁਪੱਟਾ ਲੱਗਿਆ ਵਾ ਟੈਬੀ ਦਾ।
ਵੱਡੇ ਵੱਡੇ ਦੁਕਾਨਦਾਰਾਂ ਨੇ ਦੁਕਾਨਾਂ ਬੰਦ ਕਰਤੀਆਂ, ਵੱਡੇ ਵੱਡੇ ਦੁਕਾਨਦਾਰਾਂ ਨੇ ਬਹੁਤ ਵੱਡੀਆਂ ਡੀਂਗਾਂ ਮਾਰਤੀਆਂ, ਪਰ ਮਾਤੂ ਸ਼੍ਰੀ ਦਸਤਾਰ ਅੰਕਲ ਓਮ ਨੇ ਕਾਦੀਆਂ ਦੇ ਵਿੱਚ ਡੇਂਗਾ ਨਹੀਂ ਮਾਰੀਆਂ, ਦੁਕਾਨ ਬੰਦ ਨਹੀਂ ਕੀਤੀ। ਆਹ ਚੈੱਕ ਕਰੋ ਜੀ, ਅਸੀਂ ਰੇਟ ਉੱਤੇ ਲਿਖ ਕੇ ਲਾਇਆ, ਕਿਸੇ ਨੂੰ ਬੇਵਕੂਫ ਨਹੀਂ ਬਣਾਉਂਦੇ ਵੀਡੀਓ ਪਾ ਕੇ।
ਵੈਸੇ ਵੀ ਸਾਡੇ ਮਾਝੇ ਵਾਲੇ ਭਰਾ ਕਹਿੰਦੇ ਆ ਵੀ ਰੁਪਈਆ ਦੋ ਚਾਰ ਹਜ਼ਾਰ ਵੱਧ ਲੱਗ ਜਵੇ ਕੋਈ ਨਹੀਂ, ਪਰ ਸਰਦਾਰਨੀ ਦੀ ਟੌਰ ਨਿਕਲਣੀ ਚਾਹੀਦੀ ਆ। ਟੌਰ ਵੀ ਕੱਢਾਂਗੇ, ਪਰ ਦੋ ਚਾਰ ਹਜ਼ਾਰ ਰੁਪਈਆ ਵੱਧ ਵੀ ਨਹੀਂ ਲਵਾਂਗੇ। ਤੁਹਾਨੂੰ ਅਸੀਂ ਬਾਜ਼ਾਰ ਨਾਲੋਂ ਦੋ ਦੋ ਪਰਸੈਂਟ, ਤਿੰਨ ਤਿੰਨ ਗੁਣਾ, ਦੋ ਦੋ ਗੁਣਾ ਰੇਟ ਘੱਟ ਦੇ ਰਹੇ ਹਾਂ। ਦੇਖੋ, ਹੈ ਵੀ ਪੂਰਾ ਜਾਲ ਬਣਿਆ ਸੂਟ ਦਾ, ਬਾਹਾਂ ਤੇ ਕੰਮ ਦੇਖੋ, ਦੁਪੱਟੇ ਵੀ ਚੈੱਕ ਕਰ ਲਓ ਹਨਾ। ਇਦਾਂ ਦੇ ਮਹਾਰਾਣੀ ਸਟਾਈਲ ਤੁਹਾਨੂੰ ਸੂਟ ਮਿਲ ਜਾਣੇ ਆ। ਜੇਕਰ ਆਪਾਂ ਡਿਜ਼ਾਈਨਾਂ ਦੀ ਗੱਲ ਕਰ ਲਈਏ, ਆਹ ਦੇਖੋ, ਜਿਹੜੇ ਅੱਜ ਕੱਲ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਗੂਗਲ ਤੇ ਫੋਟੋਆਂ ਪਈਆਂ, ਉਦਾਂ ਦੀਆਂ ਚੀਜ਼ਾਂ ਤੁਹਾਨੂੰ ਅਸੀਂ ਦੇ ਦੇਣੀਆਂ। ਕੌਡੀਆਂ ਦੇ ਭਾਅ ਦੇ ਰਹੇ ਆ, ਕੌਡੀਆਂ ਦੇ ਭਾਅ। ਹੋਰ ਪਾਸੇ ਜਾਓ ਨਾ, ਲੁੱਟ ਕਰਾਓ ਨਾ, ਪੈਸੇ ਲੈ ਕੇ ਇੱਥੇ ਆ ਜਾਓ। ਤੁਹਾਡੇ ਪੈਸੇ ਬਹੁਤ ਸਾਰੇ ਬਚਾ ਕੇ ਵਾਪਸ ਤੁਹਾਡੀ ਜੇਬ 'ਚ ਪਾ ਕੇ ਦੇਵਾਂਗੇ। ਕੱਪੜਾ ਵਧੀਆ ਦੇਵਾਂਗੇ, ਲਗਜ਼ਰੀ ਦੇਵਾਂਗੇ। ਜਦੋਂ ਬੀਬੀਆਂ ਨੇ ਇੱਥੇ ਆਉਣਾ, ਸਾਡੀ ਸੇਲਜ਼ਮੈਨ ਟੀਮ ਇੰਨੀ ਕੁ ਸਹੀ ਆ, ਇੰਨੀ ਕੁ ਵਧੀਆ ਆ, ਇੰਨਾ ਕੁ ਟੇਸਟ ਉਹਨਾਂ ਦਾ ਉੱਚਾ, ਤੁਸੀਂ ਦਸ ਸੂਟ ਕੱਢੋਗੇ ਤਾਂ ਨੌਂ ਸੂਟ ਵਿੱਚੋਂ ਲੈ ਕੇ ਜਾਓਗੇ, ਕਿਉਂਕਿ ਸਾਡੇ ਕੋਲ ਸਾਰੇ ਹੀ ਸਿਲੈਕਟਡ ਸਿਲੈਕਟਡ ਪੀਸ ਆ, ਇਦਾਂ ਨਹੀਂ।
ਦੇਖੋ, ਆਹ ਚੈੱਕ ਕਰੋ ਜੀ suit, party wear suit. N R I ਵੀਰਾਂ ਭੈਣਾਂ ਨੂੰ ਕਹਿਣਾ ਚਾਹੁੰਦੇ ਆ, ਕਿਤੇ ਹੋਰ ਜਾਣ ਦੀ ਲੋੜ ਨਹੀਂ ਆ। ਆਹ ਚੈੱਕ ਕਰੋ ਦਾਜਵਰੀ ਵਾਲੇ ਸੂਟ, ਮਿੰਟਾ ਰੰਗ ਦੇ ਉੱਤੇ ਗਲਾ ਕਿੰਨਾ ਸ਼ਾਨਦਾਰ ਬਣਿਆ, ਦੁਪੱਟਾ ਫੋਰ ਸਾਈਡ ਵਰਕ ਕੀਤਾ। ਪੱਚੀ ਸੌ, ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਤੱਕ ਦੀਆਂ ਰੇਂਜਾਂ ਸਾਡੇ ਕੋਲੇ। ਆ ਵੀ ਚੈੱਕ ਕਰੋ, ਕਹਿੰਦੇ ਸੂਟ ਲੈਣਾ ਪਾਣੀ ਵਾਰਨ ਵਾਲਾ, ਆਹ ਸਪੈਸ਼ਲ ਸੂਟ ਆ ਗਿਆ ਜੀ ਮੁੰਡੇ ਦੀ ਦਾਦੀ ਦਾ, ਕੁੜੀ ਦੀ ਦਾਦੀ ਦਾ, ਸਭ ਤੋਂ ਬੈਸਟ ਸੂਟ। ਇਦਾਂ ਦੀਆਂ ਵੈਰਾਈਟੀਆਂ ਸਿਰਫ ਅੰਕਲ ਓਮ ਕਾਦੀਆਂ ਹੀ ਮਿਲਣੀਆਂ।
ਦੇਖੋ ਜੀ, ਸਾਡੇ ਕੋਲ ਰੈਡੀਮੇਡ ਕੁੜਤਾ ਪਲਾਜ਼ਾ, ਕੁੜਤਾ ਸੂਟ ਜਿਹੜੇ ਬਹੁਤ ਐਕਸਪੈਂਸਿਵ ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ ਦੇ ਬਾਜ਼ਾਰ 'ਚ ਮਿਲਦੇ ਆ, ਬ੍ਰਾਂਡਡ ਕੱਪੜਾ ਇਹ। ਇੱਥੇ ਤੁਹਾਨੂੰ ਅਸੀਂ ਚਾਰ ਹਜ਼ਾਰ ਵਾਲਾ ਪੀਸ ਦਵਾਂਗੇ ਸਿਰਫ ਬਾਰਾਂ ਸੌ ਪਚੱਤਰ ਦੇ ਵਿੱਚ। ਇਹਦੇ ਵਿੱਚ ਆਪਾਂ ਡਿਜ਼ਾਈਨਾਂ ਦੀ ਗੱਲ ਕਰ ਲਈਏ, ਰੰਗਾਂ ਦੀ ਗੱਲ ਕਰੀਏ, ਦੇਖੋ ਫਰੰਟ ਬਹੁਤ ਸੋਹਣਾ, ਨਾਲ ਦੁਪੱਟਾ ਵੀ ਦੇਖੋ ਕਿੰਨਾ ਸੋਹਣਾ। ਮਹਾਰਾਣੀ ਸਟਾਈਲ ਚੀਜ਼ਾਂ ਅਸੀਂ ਦੇ ਰਹੇ ਹਾਂ। ਕੋਈ ਬਾਰਾਂ ਸੌ, ਕੋਈ ਹਜ਼ਾਰ, ਕੋਈ ਪੰਦਰਾਂ ਸੌ, ਕੋਈ ਸਤਾਰਾਂ ਸੌ, ਇੰਨੀਆਂ ਕੁ ਰੇਂਜਾਂ ਦੇ ਵਿੱਚ ਤੁਹਾਡੇ ਅਸੀਂ ਝੋਲੇ ਭਰ ਭਰ ਭੇਜ ਦੇਣੇ ਆ। ਇੱਥੇ ਕੁੜੀਆਂ ਆਉਂਦੀਆਂ, ਖੁਸ਼ ਹੋ ਕੇ ਜਾਂਦੀਆਂ। ਜਿਹੜੇ ਆਈਲਟਸ ਕਰ ਰਹੇ ਆ, ਤੁਸੀਂ ਡੇਲੀ ਯੂਨੀਵਰਸਿਟੀਆਂ ਜਾਂਦੇ ਹੋ ਜਾਂ ਤੁਸੀਂ ਡੇਲੀ ਜੌਬ ਤੇ ਬਾਹਰ ਜਾਂਦੇ ਹੋ, ਮਾਰਕੀਟਾਂ ਜਾਂਦੇ ਹੋ, ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਆਰਟੀਕਲ ਸਾਡੇ ਕੋਲ ਆ ਗਏ ਆ।
ਦੇਖੋ ਭਾਜੀ, ਬਾਰਾਂ ਪਚੱਤਰ ਦਾ ਕੱਲੀ ਸਟਿਚਿੰਗ ਹੀ ਲੈ ਲੈਂਦੇ ਆ, ਫਿਰ ਲਾਈਨਿੰਗ ਲਾਉਂਦੇ ਆ, ਮਟੀਰੀਅਲ ਲਾਉਂਦੇ ਆ, ਪਰ ਮਾਤੂ ਸ਼੍ਰੀ ਦਸਤਾਰ ਕਾਦੀਆਂ 'ਚ ਬਾਰਾਂ ਪਚੱਤਰ ਦਾ ਸਟਿਚ ਕੀਤਾ ਸੂਟ ਮਿਲ ਜਾਂਦਾ। ਆਹ ਚੱਕੋ, ਡਿਜ਼ਾਈਨ ਤੁਹਾਡੇ ਮਰਜ਼ੀ ਦੇ, ਮਨਪਸੰਦ ਦੇ, ਜਿੱਦਾਂ ਦੇ ਮਰਜ਼ੀ ਸਟਾਈਲ ਲੈ ਲਓ। ਇਦਾਂ ਦੇ ਡਿਜ਼ਾਈਨ ਜਦੋਂ ਟੇਲਰ ਬਣਾਉਂਦੇ ਆ ਨਾ, ਪੰਜ ਪੰਜ ਸੌ ਰੁਪਈਆ ਐਕਸਟਰਾ ਲੈ ਲੈਂਦੇ ਆ, ਪਰ ਇੱਥੇ ਕੋਈ ਐਕਸਟਰਾ ਪੈਸਾ ਨਹੀਂ ਲੈਣਾ, ਜੋ ਰੇਟ ਉੱਤੇ ਲਿਖੇ ਆ ਉਹੀ ਲੈਣੇ ਆ।
ਆਹ ਦੇਖੋ ਜੀ, ਮਾਡਲਾਂ ਤਿਆਰ ਕਰਕੇ ਬਿਠਾਤੀਆਂ। ਅਨਾਰਕਲੀ ਸੂਟ ਤੁਸੀਂ ਲੈਣੇ ਆ, ਲਹਿੰਗੇ ਲੈਣੇ ਆ, ਵਨ ਪੀਸ ਡਰੈਸ ਲੈਣੀ ਆ, ਸ਼ਰਾਰੇ ਸੂਟ ਲੈਣੇ ਆ, ਇਹਨਾਂ ਵਿੱਚ ਰੰਗ ਬਹੁਤ, ਇਹਨਾਂ ਵਿੱਚ ਡਿਜ਼ਾਈਨ ਬਹੁਤ। ਆਹ ਦੇਖੋ ਵੀ ਕਿੰਨੇ ਬਿਊਟੀਫੁਲ ਪੀਸ, ਕਿੰਨੇ ਸਟਾਈਲਿਸ਼ ਚੀਜ਼ਾਂ। ਇਹ ਜਿਹੜਾ ਤੁਸੀਂ ਦੇਖ ਰਹੇ ਹੋ ਸੈੱਟ, ਇਹ ਕੋਈ ਪੰਦਰਾਂ ਹਜ਼ਾਰ ਨਹੀਂ, ਕੋਈ ਅਠਾਰਾਂ ਹਜ਼ਾਰ ਨਹੀਂ, ਰੇਟ ਚੈੱਕ ਕਰ ਲਓ। ਇੱਥੇ ਪੰਦਰਾਂ ਪੰਦਰਾਂ ਹਜ਼ਾਰ ਵਾਲੇ ਪੀਸ ਵੀ ਅਸੀਂ ਸੰਤਾਲੀ ਸੌ ਪੰਜਾਹ 'ਚ ਦੇ ਰਹੇ ਹਾਂ। ਹੁਣ ਤੁਸੀਂ ਇਹ ਦੇਖ ਲਓ ਵੀ ਇਹਦੇ ਪਿੱਛੇ ਤੁਹਾਡਾ ਨੌ ਦਸ ਹਜ਼ਾਰ ਰੁਪਇਆ ਬਾਜ਼ਾਰ ਨਾਲੋਂ ਬਚ ਗਿਆ। ਇਦਾਂ ਹੀ ਤੁਸੀਂ ਇਹਨਾਂ ਦੇ ਰੇਟ ਚੈੱਕ ਕਰ ਲਓ। ਸੋ ਛੇਤੀ ਪਹੁੰਚ ਜਾਓ, ਚਾਹੇ ਤੁਸੀਂ ਕੁੜਤੇ ਪਜਾਮੇ ਲੈਣੇ ਆ, ਤੁਸੀਂ ਕੋਟ ਪੈਂਟ ਲੈਣੇ ਆ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਦਸਤਾਰਾਂ ਲੈਣੀਆਂ, ਚਾਹੇ ਸੂਟ ਲੈਣੇ ਆ, ਕਾਦੀਆਂ ਸ਼ਹਿਰ ਪਹੁੰਚ ਜਾਓ ਮਾਤੂ ਸ਼੍ਰੀ ਦਸਤਾਰ ਦੇ ਸਟੋਰ ਤੇ। ਨੰਬਰ ਸਕਰੀਨ ਤੇ, ਇਸ ਨੰਬਰ ਤੇ ਫੋਨ ਕਰ ਸਕਦੇ ਆ ਹੋਰ ਕੋਈ ਜਾਣਕਾਰੀ ਲੈਣੀ ਤਾਂ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਕਾਦੀਆਂ।